ਚਲੋ ਵੀ ਇਸ ਵੇਲੇ ਪੂਰੇ ਇੰਡੀਆ 'ਚ ਬਾਬੇ ਦੀ ਹੱਟੀ ਦੇ ਸੌ ਰੁਪਏ ਵਾਲੇ ਸੂਟ ਦਾ ਬੜਾ ਰੌਲਾ ਆ। ਦੂਜੇ ਪਾਸੇ ਦੇਖ ਲਓ ਵੀ ਟੈਂਪੂ ਹੀ ਭਰ ਭਰ ਕੇ ਆ ਰਹੇ ਆ ਤੇ ਸੇਲ ਚੱਲ ਰਹੀ ਆ। ਦੁਕਾਨਦਾਰ ਕਹਿੰਦੇ ਵੀ ਸੌ ਰੁਪਈਆ ਕਹਿ ਤਾਂ ਦਿੱਤਾ।
ਸੌ ਰੁਪਏ ਦਾ ਵੱਡਾ ਚੈਲੰਜ ਆ, ਕੋਈ ਦੁਕਾਨਦਾਰ ਦੇ ਨਹੀਂ ਸਕਦਾ। ਸੌ ਰੁਪਏ 'ਚ ਸਿਲਕ ਦਾ ਸੂਟ ਨਹੀਂ ਦੇ ਸਕਦਾ।
ਆ ਦੇਖੋ ਬਾਜ਼ਾਰਾਂ 'ਚ ਹਜ਼ਾਰ ਹਜ਼ਾਰ, ਬਾਰਾਂ ਬਾਰਾਂ ਸੌ, ਪਰ ਬਾਬੇ ਦੀ ਹੱਟੀ ਹੈਵੀ ਸੂਟ ਸੌ ਸੌ ਰੁਪਏ ਦੇ ਵਿੱਚ ਕਰਤਿਆ।
ਚੱਕੋ ਜੀ ਸੌ ਰੁਪਏ
ਦੇਖ ਲਓ ਨਾ, ਨਾਲ ਨਾਲ ਦੇਈ ਜਾਂਦੇ।
ਸੂਟ ਨਾਲ ਸਕੀਮ ਵੀ ਲੱਗੀ ਹੈ, ਵੱਡਾ ਧਮਾਕਾ ਕਰਦਾ, ਪੂਰੀ ਦੁਕਾਨ ਇੱਕ ਨਾ ਇੱਕ ਫ੍ਰੀ ਵੀ ਕਰਦੀ ਹੈ।
ਹੂੰ
ਦੇਖੋ
ਦੇਖੋ ਚੈਲੰਜ ਆ, ਕੋਈ ਨੌ ਸੌ ਦੇ ਛੇ ਨਹੀਂ ਦੇ ਸਕਦਾ।
ਆ ਲੋ ਜੀ ਪੰਜ ਸੌ ਪੰਜਾਹ ਰੁਪਏ ਦਾ ਸੂਟ ਦੁਪੱਟਾ ਪਟਿਆਲਾ। ਆ ਲੋ ਜੀ, ਪਹਿਲਾਂ ਹੀ ਖਿੱਚ ਲਿਆ। ਠੀਕ ਹੈ ਜੀ ਭਾਜੀ, ਆਪਾਂ ਹਜ਼ਾਰ ਦੇ ਚਾਰ ਕਰ।
ਇਹਦਾ ਰੇਟ ਤਾਂ ਦੱਸ ਦਿਓ ਕੀ ਆ
ਆ ਲੋ ਭਾਜੀ ਟਾਈਗਰ ਪ੍ਰਿੰਟ ਸੂਟ ਦੁਪੱਟਾ ਕੋਟਨ ਦਾ, ਬਾਜ਼ਾਰ 'ਚ ਸਾਢੇ ਤਿੰਨ ਸੌ ਦਾ ਇੱਕ, ਇੱਥੇ ਹਜ਼ਾਰ ਦੇ ਪੰਜ।
ਦੇ ਵਿੱਚ। ਹੂੰ
ਦੁਕਾਨ ਬੰਦ ਕਰਨੀ ਸੀ ਤੇ ਭੈਣਾਂ ਭਰਾਵਾਂ ਨੇ ਸਪੋਰਟ ਕੀਤੀ, ਨਹੀਂ ਕਰਨੀ, ਪਰ ਅਸੀਂ ਵੀ ਸਪੋਰਟ ਤੋਂ ਪਿੱਛੇ ਨਹੀਂ ਹਟੇ।
ਹੂੰ ਹੂੰ
ਅਸੀਂ ਵੀ ਇਦਾਂ ਦੀਆਂ ਹਜ਼ਾਰ ਹਜ਼ਾਰ ਬਾਰਾਂ ਬਾਰਾਂ ਸੌ ਵਾਲੇ ਸੂਟ ਇੱਕ ਨਾ ਇੱਕ ਫ੍ਰੀ ਲੈ ਕੇ ਆਏ ਆ, ਛੇ ਸੌ ਰੁਪਏ ਦੋ।
ਜੀ
ਆ ਲੋ ਪੀਸ ਦੇਖੋ, ਪੂਰੇ ਪੰਜਾਬ ਦਾ ਚੈਲੰਜ, ਰੇਟਾਂ ਦਾ ਗਰੰਟੀ ਹੈ, ਗਰੰਟੀ।
ਹਾਂਜੀ, ਗਾਰੰਟੀ ਕਾਹਦੀ?
ਆ ਹੈਂਡ ਵਰਕ ਵਾਲੇ ਸੂਟ
ਪੰਦਰਾਂ ਸੌ ਦਾ ਜਿੱਥੋਂ ਮਰਜ਼ੀ ਲੈ ਲਓ, ਗਾਰੰਟੀ।
ਕੋਈ ਨਹੀਂ, ਚੱਕੋ ਬਾਬੇ ਦੀ ਹੱਟੀ ਤੋਂ ਢਾਈ ਸੌ ਰੁਪਏ ਦਾ।
ਢਾਈ ਸੌ ਰੁਪਏ ਦਾ ਸੂਟ।
ਭਾਜੀ ਐਦਾਂ ਦਾ ਮੈਚ ਖੇਡ ਰਿਹਾ ਨਾ ਹੁਣ ਮੈਂ, ਕ੍ਰਿਕਟ ਵੀ ਫੇਲ ਕਰਤੀ ਹੈ ਰੇਟਾਂ 'ਚ।
ਚਾਰ ਪੰਜ ਦਿਨ ਦੀ ਬਹੁਤ ਵੱਡੀ ਸੇਲ ਆ, ਛੇਤੀ ਆ ਜਾਓ, ਫ੍ਰੀ ਦੇ ਭਾਅ ਕੱਪੜਾ ਆ ਦੇਖੋ।
ਆ ਲੋ ਜੀ, ਮੈਂ ਭਾਜੀ ਗਰੰਟੀ ਦਿੰਦਾ, ਬਾਜ਼ਾਰੋਂ ਪੰਜਾਹ ਹਜ਼ਾਰ ਦਾ ਕੱਪੜਾ ਬਾਬੇ ਦੀ ਹੱਟੀ ਤੇ ਲੈ ਜਾਓ ਦਸ ਹਜ਼ਾਰ ਰੁਪਏ ਚੈਲੰਜ ਦੇ ਨਾਲ। ਦੇਖੋ ਛੇ ਸੌ ਸੱਤ ਸੌ ਰੁਪਏ ਦਾ ਸੂਟ ਚੱਕੋ, ਸੱਤ ਸੌ ਦੇ ਦੋ।
ਹੂੰ
ਆ ਲੋ ਕੋਟਨ ਦੇ ਸੂਟ ਦੁਪੱਟੇ ਰੱਖ, ਮੋਲੀ ਮੋਲੀ ਬ੍ਰਾਂਡ ਹੈਂਡ ਵਰਕ ਦੇ ਨਾਲ ਪੀਸ। ਆ ਲੋ ਜੀ ਅੱਠ ਸੌ ਪਝੱਤਰ ਦਾ ਸੂਟ ਅੱਠ ਸੌ ਦੇ ਦੋ ਕਰਤੇ ਆ। ਆ ਭਾਜੀ ਸੂਟ ਸੋਨਾ ਚਾਂਦੀ ਬਰੋਕਰ ਦਾ ਪੂਰੇ ਪੰਜਾਬ 'ਚ ਅੱਠ ਸੌ ਹਜ਼ਾਰ ਰੁਪਏ ਦਾ ਮਿਲਦਾ, ਚੈਲੰਜ ਦੇ ਨਾਲ।
ਹੂੰ ਹੂੰ
ਚੱਕੋ ਬਾਬੇ ਦੀ ਹੱਟੀ ਤੋਂ ਤਿੰਨ ਸੌ ਰੁਪਏ ਦਾ ਪਿਓਰ ਜੋਰਜੱਟ ਬਾਰਾਂ ਪੰਦਰਾਂ ਸੌ ਰੁਪਏ ਦਾ ਸੂਟ। ਆ ਚੱਕੋ ਬਾਬੇ ਦੀ ਹੱਟੀ ਤੇ ਇੱਕ ਨਾਲ ਇੱਕ ਫ੍ਰੀ, ਅੱਠ ਸੌ ਰੁਪਏ ਦੇ ਦੋ। ਆਹ ਦੇਖੋ ਚੀਜ਼ਾਂ ਭਾਜੀ, ਪਿਓਰ ਕਾਟਨ ਦਮੀ ਦੇ ਲਾ ਕੇ ਬਾਰਾਂ ਸੌ ਵੀ ਕੀ ਕਹਿਣਾ, ਸੋ ਬਿਊਟੀਫੁਲ, ਬਹੁਤ ਪਿਆਰੀ ਕਾਟਨ ਹੈ।
ਹੂੰ ਹਾਂ ਹਾਂ, ਇਦਾਂ ਹੀ ਆ।
ਲੁੱਟ ਪਾਈ ਦੁਕਾਨਦਾਰਾਂ ਨੇ। ਚੱਕੋ ਬਾਬੇ ਦੀ ਹੱਟੀ ਤੋਂ ਹਜ਼ਾਰ ਦੇ ਦੋ, ਪੰਦਰਾਂ ਪੰਦਰਾਂ ਸੌ ਦਾ ਸੂਟ ਬਾਬੇ ਦੀ ਹੱਟੀ ਨੇ ਕਰਤਾ ਪੰਜ ਸੌ ਰੁਪਏ।
ਹੂੰ
ਆ ਲੋ ਪਾੜਾ ਸਿਲਕ ਦਾ ਸੂਟ ਬਰਸ਼ ਪੇਂਟ ਦੇ ਨਾਲ, ਉਹ ਪਾੜਾ ਸਿਲਕ ਪੰਦਰਾਂ ਸੌ ਸਤਾਰਾਂ ਸੌ ਦਾ ਸੂਟ, ਉਹ ਬਾਬੇ ਦੀ ਹੱਟੀ ਤੇ ਇੱਕ ਨਾ ਇੱਕ ਫ੍ਰੀ ਕਰਤਾ।
ਹੂੰ
ਆ ਲੋ ਨੌ ਸੌ ਦੇ ਦੋ ਲੈ ਜਾਓ।
ਚਲੋ ਜੀ, ਇੱਧਰ ਤੁਸੀਂ ਚੈੱਕ ਕਰ ਲਓ ਵੀ ਬੀਬੀਆਂ ਨੇ ਥੈਲੇ ਭਰ ਲਿਆ।
ਭਾਜੀ ਇਹਦਾ ਵੀ ਰੇਟ ਆਪਾਂ ਰੋਲ ਤੇ ਰੋਲ।
ਹਾਂਜੀ
ਆ ਚੱਕੋ ਜੀ ਸੂਟ ਸੈਲੀਬ੍ਰਿਟੀ ਆਰਟੀਕਲ। ਆ ਲੋ ਜੀ ਪੰਜ ਸੌ ਰੁਪਏ ਸੂਟ ਕਰਤਾ ਪੰਜ ਸੌ ਰੁਪਏ ਜੀ। ਜਿੰਨੇ ਹੋਲਸੇਲਰ ਹੈ ਨਾ ਭਾਜੀ, ਚੈਲੰਜ ਕਰਦਾ ਰੇਟਾਂ ਦਾ, ਪੰਜ ਸੌ ਰੁਪਏ ਸੂਟ, ਕੱਪੜਾ ਨਾ ਵਿਕਿਆ ਵਾਪਸੀ, ਕਿਸੇ ਨੇ ਨਹੀਂ ਕਰਨੀ ਪੰਜਾਬ ਚ ਸਿਵਾਏ ਬਾਬੇ ਦੀ ਹੱਟੀ ਤੋਂ।
ਹਾਂਜੀ ਹੂੰ
ਆ ਲੋ ਆ ਪੀਸ ਦੀ ਲੁੱਕ ਦੇਖੋ, ਕੰਮ ਦੇਖੋ, ਕੁਆਲਿਟੀ ਦੇਖੋ।
ਹਾਂਜੀ
ਆ ਲੋ ਭਾਜੀ ਦੁਪੱਟੇ ਨਾਲ ਐਦਾਂ ਦੇ ਦੁਪੱਟੇ ਡਿਜ਼ਾਈਨਰ ਬਾਰਾਂ ਬਾਰਾਂ ਸੌ ਪੰਦਰਾਂ ਪੰਦਰਾਂ ਸੌ ਵਾਲੇ ਸੂਟ ਪੰਜ ਸੌ ਰੁਪਏ ਕਰਤੇ।
ਹੂੰ
ਆ ਜਾਓ ਬਸ।
ਚਲੋ ਵੀ ਇਸ ਵੇਲੇ ਪੂਰੇ ਇੰਡੀਆ 'ਚ ਬਾਬੇ ਦੀ ਹੱਟੀ ਦੇ ਸੌ ਰੁਪਏ ਵਾਲੇ ਸੂਟ ਦਾ ਬੜਾ ਰੌਲਾ ਆ। ਦੂਜੇ ਪਾਸੇ ਦੇਖ ਲਓ ਵੀ ਟੈਂਪੂ ਹੀ ਭਰ ਭਰ ਕੇ ਆ ਰਹੇ ਆ ਤੇ ਸੇਲ ਚੱਲ ਰਹੀ ਆ। ਦੁਕਾਨਦਾਰ ਕਹਿੰਦੇ ਵੀ ਸੌ ਰੁਪਈਆ ਕਹਿ ਤਾਂ ਦਿੱਤਾ ਪਰ ਦੇ ਨਹੀਂ ਹੋਣਾ। ਬਾਬਾ ਜੀ ਸੇਲ ਲਾਤੀ ਆ, ਲੋਕ ਦੂਰੋਂ ਦੂਰੋਂ ਆ ਕੇ ਬੈਠੇ ਆ। ਸੌ ਰੁਪਏ ਦਾ ਰੌਲਾ, ਦੋ ਸੌ ਵਾਲਾ ਸੌ ਤਾਂ ਮੰਨਿਆ, ਹਜ਼ਾਰ ਵਾਲਾ ਸੂਟ ਸੌ 'ਚ ਕਿੱਦਾਂ ਦੇ ਦੂੰਗੇ?
ਉਹ ਕਿਸੇ ਟਾਈਮ ਤੇ ਤਾਂ ਤੁਸੀਂ ਬਿਨਾਂ ਛਾਪਾ ਮਾਰਿਆ ਜਾ ਕਰੋ, ਅਸੀਂ ਤਾਂ ਸੌ ਰੁਪਏ ਸੂਟ ਦਿੰਨੇ ਪਏ ਆ। ਆਹ ਦੇਖੋ ਚੀਜ਼ ਬਣੀ ਹੋਈ, ਆਹ ਸੂਟ ਆ ਕਰੇਬ ਦਾ ਹੈਂਡ ਵਰਕ ਦੇ ਨਾਲ, ਪੂਰੇ ਪੰਜਾਬ ਦੀ ਗਾਰੰਟੀ ਹੈ।
ਹੂੰ
ਸੌ ਰੁਪਏ ਦਾ ਪ੍ਰਿੰਟ ਤਾਂ ਸਾਰੇ ਦੁਕਾਨਦਾਰ ਪਾਈ ਜਾਂਦੇ ਆ, ਆਹ ਸਿਲਕ ਦਾ ਸੂਟ ਦੇਣ ਸੌ ਰੁਪਏ ਦਾ ਤੇ ਅਸੀਂ ਦੇ ਨਹੀਂ ਇਹ ਫੜਾ ਰਹੇ ਆ।
ਹੂੰ ਇਹ ਸੌ ਦਾ ਦੇ ਦੋਗੇ ਤੁਸੀਂ?
ਆਹ ਚੈੱਕ ਕਰੋ, ਆਹ ਦੇਖੋ ਸੌ ਰੁਪਏ ਦਾ ਸੂਟ, ਆਹ ਦੇਖੋ ਸੌ ਰੁਪਏ ਦਾ ਸੂਟ।
ਆਹ ਦੇਖੋ ਹਜ਼ਾਰ ਰੁਪਏ ਦਾ ਸੂਟ ਬਾਜ਼ਾਰ 'ਚ। ਆਹ ਦੇਖੋ ਬਾਜ਼ਾਰ 'ਚ ਬਾਜ਼ਾਰ 'ਚ ਇੱਕ ਇੱਕ ਹਜ਼ਾਰ ਵਾਲਾ ਵਿਕਣ ਵਾਲਾ ਸੌ ਸੌ ਰੁਪਏ ਦੇ ਵਿੱਚ ਸੂਟ ਇੱਥੇ ਦੇ ਰਹੇ ਆ।
ਆ ਇੱਧਰ ਦੇਖੋ ਸੌ ਰੁਪਏ ਸੂਟ ਦੇ ਰਹੇ ਆ, ਆ ਜਿੰਨੇ ਮਰਜ਼ੀ ਚੱਕੋ।
ਹਾਂ,
ਆਹ ਲੋ ਜੀ ਸੌ ਰੁਪਏ ਸੂਟ, ਆ ਲੋ ਆਹ ਸਿਲਕ ਦਾ ਸੂਟ, ਆ ਲੋ ਉਪਾੜਾ ਸਿਲਕ ਦਾ ਸੂਟ ਸੌ ਰੁਪਏ ਚੱਕੋ, ਜਿੰਨੇ ਮਰਜ਼ੀ ਲੈ ਜਾਓ, ਸੌ ਰੁਪਏ ਦੇ ਰਹੇ ਆ।
ਆਹ ਦੇਖੋ ਕਿੰਨੀਆਂ ਕਢਾਈਆਂ ਕੱਢੀਆਂ, ਹੈਵੀ ਸੂਟ।
ਸੌ ਰੁਪਏ ਦਾ ਵੱਡਾ ਚੈਲੰਜ ਆ, ਕੋਈ ਦੁਕਾਨਦਾਰ ਦੇ ਨਹੀਂ ਸਕਦਾ। ਸੌ ਰੁਪਏ 'ਚ ਸਿਲਕ ਦਾ ਸੂਟ ਨਹੀਂ ਦੇ ਸਕਦਾ।
ਆਹ ਦੇਖੋ ਬਾਜ਼ਾਰਾਂ 'ਚ ਹਜ਼ਾਰ ਹਜ਼ਾਰ ਬਾਰਾਂ ਬਾਰਾਂ ਸੌ, ਪਰ ਬਾਬੇ ਦੀ ਹੱਟੀ ਹੈਵੀ ਸੂਟ ਸੌ ਸੌ ਰੁਪਏ ਦੇ ਵਿੱਚ ਕਰਤਿਆ।
ਚੱਕੋ ਜੀ ਸੌ ਰੁਪਏ
ਦੇਖ ਲਓ ਨਾ, ਨਾਲ ਨਾਲ ਦੇਈ ਜਾਂਦੇ ਆ।
ਸੂਟ ਨਾਲ ਸਕੀਮ ਵੀ ਲੱਗੀ ਹੈ, ਵੱਡਾ ਧਮਾਕਾ ਕਰਤਾ, ਪੂਰੀ ਦੁਕਾਨ ਇੱਕ ਨਾ ਇੱਕ ਫ੍ਰੀ ਵੀ ਕਰਦੀ ਹੈ, ਉਹ ਵੀ ਦਿਖਾਉਨੇ ਆ।
ਹੂੰ
ਆ ਪੰਦਰਾਂ ਪੰਦਰਾਂ ਸੌ ਦੇ ਸੌ ਰੁਪਏ ਕਰਤੇ ਪਹਿਲਾਂ,
ਨਹੀਂ ਤੁਸੀਂ ਤਾਂ ਤੁਸੀਂ ਤਾਂ ਜਿਹੜੇ ਛੇ ਛੇ ਸੌ ਦੇ ਤੁਸੀਂ ਕਹਿੰਦੇ ਨੌ ਸੌ ਦੇ ਛੇ ਦੋਗੇ, ਉਹ ਵੀ ਦਿੰਦੇ ਹੋ।
ਉਹ ਵੀ ਦਿੰਨੇ ਆ। ਆਹ ਦੇਖੋ ਸੁੱਟਿਆ ਤੇ ਚੱਕਿਆ ਉਹ ਕੰਮ ਹੈ ਜੀ ਇੱਥੇ ਦਾ।
ਹੂੰ
ਸੌ ਰੁਪਏ ਦਾ ਸੂਟ ਦੇ ਰਹੇ ਆ, ਆ ਲਈ ਚੱਲੋ ਕਢਾਈਆਂ।
ਆ ਦੇਖੋ ਇੱਥੇ ਕੋਈ ਇਹ ਨਹੀਂ ਬਈ ਡੇਢ ਸੌ ਵਾਲਾ ਸੌ ਦੇਣਾ, ਤੇ ਹਜ਼ਾਰ ਵਾਲਾ ਪੀਸ ਸੌ ਸੌ ਰੁਪਏ ਚ ਦੇਈ ਜਾਂਦੇ ਆ, ਨਾਲ ਨਾਲ ਦੇਈ ਜਾਂਦੇ ਆ।
ਆਹ ਚੱਕੋ ਜੀ, ਆਹ ਲਓ ਜੀ ਸੌ ਰੁਪਏ ਸੂਟ ਲਓ ਜੀ। ਆਹ ਦੇਖੋ ਜੀ, ਆਹ ਲਓ ਜੀ ਕੈਮਰਿਕ ਦਾ ਸੂਟ ਦੁਪੱਟਾ ਕੋਟਨ ਦਾ, ਬਾਜ਼ਾਰ 'ਚ ਚਾਰ ਸੌ ਰੁਪਏ ਦਾ ਇੱਕ ਦਾ, ਨੌ ਸੌ ਦੇ ਛੇ ਕਰਤੇ ਆ, ਛੇ ਨੌ ਸੌ ਰੁਪਏ ਦਾ ਛੇ ਦੇ ਰਿਹਾ ਜੀ, ਛੇ।
ਮੈਨੂੰ ਨੌ ਸੌ ਛੇ ਵਾਲੇ ਵੀ ਦਿਖਾ ਦਿਓ। ਆ ਦੇਖੋ ਜੀ ਬਾਜ਼ਾਰ 'ਚ ਕੋਈ ਚਾਰ ਸੌ ਦਿੰਦਾ, ਦੇਖੋ ਬਾਜ਼ਾਰ 'ਚ ਕੋਈ ਚਾਰ ਸੌ ਦਿੰਦਾ, ਕੋਈ ਪੰਜ ਸੌ ਦਿੰਦਾ, ਬਾਬੇ ਦੀ ਹੱਟੀ ਨੌ ਸੌ ਦੇ ਛੇ ਸੂਟ।
ਆਹ ਚੱਕੋ ਨੌ ਸੌ ਦੇ ਛੇ।
ਹੁਣ ਹਿਸਾਬ ਕਿਤਾਬ ਲਾ ਲਓ ਵੀ ਕਿੰਨੇ ਦਾ ਪੈ ਗਿਆ।
ਆਹ ਚੱਕੋ ਤਿੰਨ ਦਿਨ ਚਾਰ ਦਿਨ ਵੱਡਾ ਸੁਨਹਿਰੀ ਮੌਕਾ, ਨੌ ਸੌ ਦੇ ਛੇ ਲੈ ਜਾਓ, ਵੱਡਾ ਫਾਇਦਾ ਨਾਲ ਦੇ ਰਿਹਾ, ਨੌ ਸੌ ਰੁਪਏ ਛੇ ਦੇ ਰਿਹਾ ਜੀ।
ਹੂੰ ਦੇਖੋ ਜੀ ਇੱਥੇ ਮੁੱਠਿਆਂ ਦੇ ਮੁੱਠੇ ਜਿੰਨਾ ਮਰਜ਼ੀ ਕੱਪੜਾ ਲੈ ਜਾਓ, ਇਹ ਪੰਜ ਸੌ ਛੇ ਸੌ ਦਾ ਇੱਕ, ਇੱਥੇ ਨੌ ਸੌ ਛੇ।
ਵੇਚਣ ਵਾਲਿਆਂ ਵਾਸਤੇ ਵੱਡਾ ਧਮਾਕਾ ਜੇ, ਜਿਹੜਾ ਕੱਪੜਾ ਵਿਕ ਗਿਆ ਤੁਹਾਡਾ, ਜਿਹੜਾ ਨਾ ਵਿਕਿਆ ਵਾਪਸ ਕਰ ਦੇਣਾ ਬਾਬੇ ਦੀ ਹੱਟੀ ਤੇ।
ਅੱਛਾ ਵਾਪਸ ਦੇ ਕੇ ਫੇਰ ਬਦਲ ਕੇ ਲੈ ਕੇ ਜਾਂਦੇ।
ਮੈਂ ਕਿਹਾ ਬਦਲ ਕੇ ਲੈ ਜਾਓ, ਪਰ ਏਦਾਂ ਦੀਆਂ ਚੀਜ਼ਾਂ ਪੂਰੇ ਪੰਜਾਬ 'ਚ ਕਿਸੇ ਨੇ ਨਹੀਂ ਦੇਣੀਆਂ। ਚੈਲੰਜ ਕਰਦਾ ਮੈਂ ਰੇਟਾਂ ਦਾ, ਦੇਖੋ
ਦੇਖੋ ਚੈਲੰਜ ਆ, ਕੋਈ ਨੌ ਸੌ ਦੇ ਛੇ ਨਹੀਂ ਦੇ ਸਕਦਾ, ਪਰ ਬਾਬੇ ਦੀ ਹੱਟੀ ਤੇ ਆ ਜਾਓ, ਨੌ ਸੌ ਦੇ ਛੇ ਸੂਟ ਲੈ ਜਾਓ ਤੁਸੀਂ ਆ ਕੇ।
ਆਹ ਚੱਕੋ ਨੌ ਸੌ ਰੁਪਏ ਦੇ ਛੇ,
ਆਹ ਦੇਖੋ ਪ੍ਰਿੰਟ ਦੇਖੋ, ਡਿਜ਼ਾਈਨ ਦੇਖੋ ਨਾ, ਨਵੇਂ ਨਵੇਂ ਰੰਗ, ਨਵੇਂ ਨਵੇਂ ਸੂਟ ਨੌ ਸੌ ਦੇ ਛੇ ਕਰਤੇ ਆ।
ਆਹ ਨੌ ਸੌ ਰੁਪਏ ਦੇ ਛੇ, ਪੂਰੇ ਪੰਜਾਬ ਦੀ ਗਾਰੰਟੀ ਹੈ, ਕਿਤੇ ਨਹੀਂ ਮਿਲਣੇ ਬਾਬੇ ਦੀ ਹੱਟੀ ਤੋਂ ਬਿਨਾਂ।
ਹੂੰ
ਸੇਲਾਂ ਸਾਰੇ ਹੀ ਲਾਉਂਦੇ ਆ, ਪਰ ਬਾਬੇ ਦੀ ਰੀਸ ਕਿਸੇ ਤੋਂ ਨਹੀਂ ਹੋਣੀ।
ਹਾਂਜੀ
ਨੌ ਸੌ ਦੇ ਛੇ।
ਦੇਖੋ ਕੋਈ ਪੰਜ ਸੌ ਦਾ ਇੱਕ ਨਹੀਂ, ਕੋਈ ਛੇ ਸੌ ਦਾ ਇੱਕ ਨਹੀਂ, ਇੱਥੇ ਕਰਤੇ ਨੌ ਸੌ ਦੇ ਛੇ ਸੂਟ, ਨਾਲ ਨਾਲ ਦੇਈ ਜਾਂਦੇ ਆ। ਇਹ ਨਹੀਂ ਵੀ ਵੀਡੀਓ 'ਚ ਪਾਣਾ ਮੁੜ ਕੇ ਦੇਣਾ ਨਹੀਂ।
ਆਹ ਲੋ ਜੀ ਪੰਜ ਸੌ ਪੰਜਾਹ ਰੁਪਏ ਦਾ ਸੂਟ ਦੁਪੱਟਾ ਪਟਿਆਲਾ, ਆਹ ਲੋ ਜੀ ਪਹਿਲਾਂ ਹੀ ਖਿੱਚ ਲਿਆ। ਠੀਕ ਹੈ ਜੀ ਭਾਜੀ, ਆਪਾਂ ਹਜ਼ਾਰ ਦੇ ਚਾਰ ਕਰਤੇ ਆ,
ਇਹਦਾ ਰੇਟ ਤਾਂ ਦੱਸ ਦਿਓ ਕੀ ਆ। ਦੇਖੋ ਬਾਜ਼ਾਰ 'ਚ ਪੰਜ ਸੌ ਦਾ ਇੱਕ ਆ, ਇੱਥੇ
ਹਜ਼ਾਰ ਰੁਪਏ ਦੇ ਚਾਰ ਚੈਲੰਜ ਦੇ ਨਾਲ ਪਟਿਆਲਾ ਸੂਟ ਸਲਵਾਰ ਕੋਟਨ ਦੇ ਉੱਪਰ, ਕੋਟਨ। ਆਹ ਲੋ ਜੀ,
ਬਾਜ਼ਾਰ 'ਚ ਪੰਜ ਸੌ ਦਾ ਇੱਕ, ਬਾਬੇ ਦੀ ਹੱਟੀ ਤੇ ਹਜ਼ਾਰ ਦੇ ਚਾਰ, ਢਾਈ ਸੌ ਰੁਪਏ ਦਾ ਸੂਟ ਲੈ ਜਾਓ, ਢਾਈ ਸੌ ਰੁਪਏ ਦਾ। ਜਿਨ੍ਹਾਂ ਨੇ
ਆਹ ਲੋ ਹਜ਼ਾਰ ਰੁਪਏ ਦੇ ਚਾਰ।
ਜਿਨ੍ਹਾਂ ਨੇ ਨਵਾਂ ਕੰਮ ਸ਼ੁਰੂ ਕਰਨਾ, ਰੀਸੇਲਰਾਂ, ਦੁਕਾਨਦਾਰਾਂ, ਆ ਜਾਓ, ਵੱਡੇ ਫਾਇਦੇ ਕਰਕੇ ਭੇਜਾਂਗੇ।
ਆਹ ਲੋ ਭਾਜੀ ਟਾਈਗਰ ਪ੍ਰਿੰਟ ਸੂਟ ਦੁਪੱਟਾ ਕੋਟਨ ਦਾ, ਬਾਜ਼ਾਰ 'ਚ ਸਾਢੇ ਤਿੰਨ ਸੌ ਦਾ ਇੱਕ, ਇੱਥੇ ਹਜ਼ਾਰ ਦੇ ਪੰਜ,
ਲਓ ਦੋ ਸੌ ਰੁਪਏ ਦਾ ਸੂਟ ਆ ਗਿਆ ਨਾ।
ਹਜ਼ਾਰ ਰੁਪਏ ਦੇ ਪੰਜ ਸੂਟ ਕਰਤੇ ਭਾਜੀ।
ਥੋੜੇ ਦਿਨ ਆ ਤੁਹਾਡੇ ਕੋਲ, ਆ ਜਾਓ, ਸਾਰਾ ਕੱਪੜਾ ਦੇ ਰਹੇ ਆ, ਜਿਹੜਾ ਪਹਿਲਾਂ ਆ ਜਾਊ ਉਹਨੂੰ ਪਹਿਲਾਂ ਮਿਲ ਜਾਣਾ।
ਦੁਕਾਨ ਬੰਦ ਕਰਨੀ ਸੀ ਤੇ ਭੈਣਾਂ ਭਰਾਵਾਂ ਨੇ ਸਪੋਰਟ ਕੀਤੀ, ਨਹੀਂ ਕਰਨੀ, ਪਰ ਅਸੀਂ ਵੀ ਸਪੋਰਟ ਤੋਂ ਪਿੱਛੇ ਨਹੀਂ ਹਟੇ।
ਹੂੰ ਹੂੰ
ਅਸੀਂ ਵੀ ਇਦਾਂ ਦੀਆਂ ਹਜ਼ਾਰ ਹਜ਼ਾਰ ਬਾਰਾਂ ਬਾਰਾਂ ਸੌ ਵਾਲੇ ਸੂਟ ਇੱਕ ਨਾ ਇੱਕ ਫ੍ਰੀ ਲੈ ਕੇ ਆਏ ਆ, ਛੇ ਸੌ ਰੁਪਏ ਦੋ।
ਜੀ।
ਆ ਲੋ,
ਆ ਦੇਖੋ ਤਿੰਨ ਸੌ ਰੁਪਏ ਦਾ ਸੂਟ ਆ, ਦੇਖੋ ਆ ਲਓ ਤਿੰਨ ਸੌ ਰੁਪਏ ਦਾ, ਚੱਕੋ ਜੀ।
ਆ ਚੱਕੋ, ਆ ਲੋ ਫੜੋ
ਹਜ਼ਾਰ ਚ ਛੇ ਸੱਤ ਸੌ ਦਾ ਇੱਕ, ਇਹਦੇ ਛੇ ਸੌ ਦੋ, ਤਿੰਨ ਸੌ ਰੁਪਏ ਦਾ ਸੂਟ ਦੇ ਰਹੇ ਆ।
ਪੀਸ ਦੇਖੋ। ਪੂਰੇ ਪੰਜਾਬ ਦਾ ਚੈਲੰਜ, ਰੇਟਾਂ ਦਾ ਗਰੰਟੀ ਹੈ, ਗਰੰਟੀ।
ਹਾਂਜੀ, ਗਾਰੰਟੀ ਕਾਹਦੀ, ਪੰਦਰਾਂ ਸੌ ਦਾ ਜਿੱਥੋਂ ਮਰਜ਼ੀ ਲੈ ਲਓ, ਗਾਰੰਟੀ।
ਆ ਹੈਂਡ ਵਰਕ ਵਾਲੇ ਸੂਟ ਕੋਈ ਨਹੀਂ। ਚੱਕੋ ਬਾਬੇ ਦੀ ਹੱਟੀ ਦਾ ਢਾਈ ਸੌ ਰੁਪਏ ਦਾ।
ਢਾਈ ਸੌ ਰੁਪਏ ਦਾ ਸੂਟ।
ਭਾਜੀ ਐਦਾਂ ਦਾ ਮੈਚ ਖੇਡ ਰਿਹਾ ਨਾ ਹੁਣ ਮੈਂ, ਕ੍ਰਿਕਟ ਵੀ ਫੇਲ ਕਰਤੀ ਹੈ ਰੇਟਾਂ 'ਚ।
ਦੇਖੋ ਜਿਹੜੇ ਪੰਦਰਾਂ ਪੰਦਰਾਂ ਸੌ ਦੇ ਸੂਟ ਇੱਥੇ ਪੰਜ ਸੌ ਦੇ ਦੋ, ਢਾਈ ਸੌ ਰੁਪਏ ਦਾ ਸੂਟ ਕਰ ਦਿੱਤਾ ਹੈਗਾ। ਇਹ ਤੁਸੀਂ ਆ ਜਾਓ, ਚਾਰ ਪੰਜ ਦਿਨ ਵੱਡੇ ਫਾਇਦੇ ਹੋਣੇ ਆ, ਲੋਕਾਂ ਦੇ ਫਾਇਦੇ ਹੋ ਰਹੇ ਆ। ਪੰਦਰਾਂ ਪੰਦਰਾਂ ਸੌ ਵਾਲੇ ਢਾਈ ਢਾਈ ਸੌ ਦੇ ਸੂਟ ਤੇ ਦੇਈ ਜਾਂਦੇ ਆ।
ਆ ਲੋ ਸਾਢੇ ਛੇ ਸੌ ਦਾ ਸੂਟ ਦੋ ਸੌ ਰੁਪਏ ਕਰਤਾ। ਚੱਕੋ ਚੱਕੋ ਦੋ ਸੌ ਰੁਪਏ ਚੱਕੋ, ਲੈ ਜਾਓ ਦੋ ਸੌ ਰੁਪਏ।
ਹੂੰ ਦੇਖੋ ਕੋਈ ਸੌ ਰੁਪਏ, ਕੋਈ ਦੋ ਸੌ ਰੁਪਏ, ਕੋਈ ਨੌ ਸੌ ਦੇ ਛੇ, ਇੰਨੀ ਕੁ ਰੇਂਜ ਦੇ ਵਿੱਚ ਦੇਖ ਲਓ ਕਿੰਨੀ ਵੈਰਾਈਟੀ ਖੋਲ ਦਿੱਤੀ ਆ।
ਭਾਜੀ ਵੈਰਾਈਟੀ ਨੂੰ ਛੱਡੋ, ਆ ਦੇਖੋ ਛੇ ਸੌ ਸੱਤ ਸੌ ਰੁਪਏ ਦਾ ਸੂਟ ਚੱਕੋ, ਸੱਤ ਸੌ ਦੇ ਦੋ।
ਹੂੰ
ਆ ਲੋ ਕੋਟਨ ਦੇ ਸੂਟ ਦੁਪੱਟੇ ਰੱਖ ਤੇ ਤੁਹਾਡੇ,
ਦੇਖੋ ਰੰਗ ਵੀ ਇਹਦੇ ਵਿੱਚ ਦੇਖੀ ਚਲੋ ਕਿੰਨੇ ਸੋਹਣੇ ਆ ਨਾ,
ਚੱਕੋ ਸੱਤ ਸੌ ਰੁਪਏ ਦੋ ਪਿਓਰ ਸੂਤੀ ਕੋਟਨ ਸੂਟ ਲੈ ਜਾਓ।
ਦੁਪੱਟੇ ਨਾਲ ਦੇ ਰਹੇ ਆ ਸੱਤ ਸੌ ਦੇ ਦੋ।
ਆ ਲੋ ਲੈ ਜਾਓ, ਇੱਕ ਤੋਂ ਇੱਕ ਧਮਾਕਾ।
ਤੁਸੀਂ ਰੀਸੇਲ ਨੂੰ ਦੁਕਾਨਦਾਰ ਹੋ, ਸਾਰਿਆਂ ਦੇ ਵੱਡੇ ਫਾਇਦੇ ਹੋ ਰਹੇ ਆ। ਜਿਹੜੇ ਪਿੰਡਾਂ ਦੇ ਦੁਕਾਨਦਾਰ ਉਹ ਵੀ ਆ ਜਾਓ, ਸੱਤ ਸੌ ਦੇ ਦੋ, ਤੁਸੀਂ ਪੰਜ ਸੌ ਛੇ ਸੌ ਦਾ ਵੇਚ ਸਕਦੇ ਆ ਸੱਤ ਸੌ ਦੇ ਦੋ ਲੈ ਕੇ।
ਸੱਤ ਸੌ ਪੱਚੀ ਰੁਪਏ ਦੀ ਕੈਟਲੋਗ ਬ੍ਰਾਂਡਰ ਜਾਮ ਦੀ, ਆਪਾਂ ਆਪਣੇ ਭੈਣਾਂ ਭਰਾਵਾਂ ਨੂੰ ਇੱਕ ਨਾ ਇੱਕ ਫ੍ਰੀ ਕਰਤੀ ਆ, ਪੰਜ ਸੌ ਪੰਜਾਹ ਦੇ ਦੋ।
ਹਾਂਜੀ ਹੂੰ ਦੇਖੋ ਇਹ ਵੀ ਤੁਸੀਂ ਚੈੱਕ ਕਰ ਲਓ, ਦੋ ਸੌ ਪਝੱਤਰ ਦਾ ਸੂਟ ਰਹਿ ਗਿਆ, ਪੰਜ ਸੌ ਪੰਜਾਹ ਦੇ ਦੋ, ਜਿੰਨੇ ਮਰਜ਼ੀ ਲੈ ਜਾਓ।
ਆਹ ਚੱਕੋ ਜੀ, ਲੈ ਜਾਓ।
ਨਾਲੇ ਇਹ ਦੇਖੋ ਵੱਡੇ ਬ੍ਰਾਂਡ ਆ, ਮਾਡਰਨ ਵਾਲੇ ਪੀਸ ਆ, ਪੰਜ ਸੌ ਪੰਜਾਹ ਦੇ ਦੋ ਸੂਟ ਇਹ ਵੀ ਕਰਤੇ ਆ।
ਮੋਲੀ ਮੋਲੀ ਬ੍ਰਾਂਡ ਹੈਂਡ ਵਰਕ ਦੇ ਨਾਲ ਪੀਸ। ਆਹ ਲੋ ਜੀ, ਅੱਠ ਸੌ ਪਝੱਤਰ ਦਾ ਸੂਟ ਅੱਠ ਸੌ ਦੇ ਦੋ ਕਰਤੇ ਆ।
ਦੇਖੋ ਚਾਰ ਸੌ ਰੁਪਏ ਦਾ ਵੀ ਸੂਟ ਕਰਤਾ। ਤੁਸੀਂ ਦੇਖੋ ਗਲੇ ਦੇ ਕੰਮ।
ਚੱਕੋ ਜੀ, ਆਹ ਲੋ ਲੈ ਜਾਓ, ਜਿੰਨੇ ਮਰਜ਼ੀ ਸੂਟ ਲੈ ਜਾਓ, ਇੱਕ ਤੋਂ ਇੱਕ ਨਵੇਂ ਤੋਂ ਨਵਾਂ ਡਿਜ਼ਾਈਨ, ਅੱਠ ਸੌ ਰੁਪਏ ਦੋ ਭਾਜੀ।
ਹਾਂ, ਇੱਥੇ ਜਿਹੜੇ ਕਹਿੰਦੇ ਵੀ ਸੂਟ ਮਿਲਦੇ ਨਹੀਂ ਜਾਂ ਜਿਹੜੇ ਦਿੰਦੇ ਨਹੀਂ, ਉਹਨਾਂ ਦਾ ਪੂਰਾ ਜਵਾਬ ਦੇ ਰਹੇ ਆ।
ਜਿਹੜੇ ਕਹਿੰਦੇ ਮਿਲਦੇ ਨਹੀਂ, ਉਹ ਉਹ ਨੇ ਜਿਹੜੇ ਇੱਥੇ ਆਉਂਦੇ ਨਹੀਂ, ਉਹ ਕੌਣ ਨੇ?
ਹੂੰ
ਉਹ ਦੁਕਾਨਦਾਰ ਨੇ, ਠੀਕ ਹੈ ਨਾ।
ਪਰ ਮੈਨੂੰ ਤਾਂ ਇਹ ਲੱਗਦਾ ਇਹ ਆਪ ਤਾਂ ਮਰੂਗੇ ਮਰੂਗੇ, ਦੁਕਾਨਦਾਰਾਂ ਨੂੰ ਵੀ ਮਾਰ ਦੇਣਾ ਆ। ਇਸ ਵੇਲੇ ਹਾਲਾਤ ਇਦਾਂ ਦੇ ਕਰਤੇ ਆ।
ਆਹ ਕਈਆਂ ਨੂੰ ਲੈ ਕੇ ਜਾਣਾ, ਕਈ ਦੁਕਾਨਦਾਰਾਂ ਨੂੰ ਲੈ ਕੇ ਜਾਊਂ ਨਾਲ।
ਆ ਰੇਟ ਇਹਦਾ ਇੰਨੇ ਦੇ ਖਰੀਦ,
ਮੈਂ ਕਿਹਾ ਕਈ ਦੁਕਾਨਦਾਰ ਪਹਿਲਾਂ ਛੱਡ ਕੇ ਆਉਂਗਾ, ਬਾਅਦ ਚ ਜਾਣਾ ਮੈਂ।
ਉਹ ਇੰਨੇ ਦੇ ਖਰੀਦ।
ਆ ਲੋ ਅੱਠ ਸੌ ਦੇ ਦੋ ਲਓ ਤੁਸੀਂ।
ਆ ਦੇਖੋ ਜਿੰਨੇ ਦੀ ਦੁਕਾਨਦਾਰ ਦੀ ਖਰੀਦ ਵੀ ਹੈ ਨਹੀਂ, ਉਦੋਂ ਵੀ ਸਸਤਾ ਕੱਪੜਾ ਇੱਥੇ ਵੇਚੀ ਜਾਂਦੇ ਆ।
ਆਹ ਦੇਖੋ ਬਾਬੇ ਦੀ ਹੱਟੀ ਦੇ ਪੀਸ ਦੇਖੋ। ਆਹ ਭਾਜੀ ਸੂਟ ਸੋਨਾ ਚਾਂਦੀ ਬਰੋਕਰ ਦਾ ਪੂਰੇ ਪੰਜਾਬ ਚ ਅੱਠ ਸੌ ਹਜ਼ਾਰ ਰੁਪਏ ਦਾ ਮਿਲਦਾ ਚੈਲੰਜ ਦੇ ਨਾਲ।
ਹੂੰ ਹੂੰ
ਚੱਕੋ ਬਾਬੇ ਦੀ ਹੱਟੀ ਤੋਂ ਤਿੰਨ ਸੌ ਰੁਪਏ ਦਾ।
ਦੇਖੋ ਕੋਈ ਅੱਠ ਸੌ ਨਹੀਂ, ਕੋਈ ਸੱਤ ਸੌ ਨਹੀਂ, ਸਿਰਫ ਤਿੰਨ ਸੌ ਰੁਪਏ ਚ ਸੋਨਾ ਚਾਂਦੀ।
ਆ ਲੋ ਚੱਕੋ ਤਿੰਨ ਸੌ ਰੁਪਏ, ਤਿੰਨ ਸੌ ਰੁਪਏ ਦੇ ਵਿੱਚ ਸੂਟ ਲੈ ਕੇ ਜਾਓ। ਆ ਲੋ ਜੀ ਆਹ ਪੀਸ ਦੇਖੋ, ਪਿਓਰ ਜੋਰਜੱਟ, ਬਾਰਾਂ ਪੰਦਰਾਂ ਸੌ ਰੁਪਏ ਦਾ ਸੂਟ। ਆਹ ਚੱਕੋ ਬਾਬੇ ਦੀ ਹੱਟੀ ਤੇ ਇੱਕ ਨਾਲ ਇੱਕ ਫ੍ਰੀ, ਅੱਠ ਸੌ ਰੁਪਏ ਦੇ ਦੋ।
ਦੇਖੋ ਨਾਲੇ ਰੰਗ ਵੀ ਦੇਖੋ ਕਿੰਨੇ ਸੋਹਣੇ ਆ, ਕੁੜੀਆਂ ਲਈ, ਮਿਡਲੇ ਲਈ, ਬਜ਼ੁਰਗਾਂ ਲਈ ਵੀ।
ਆਹ ਚੱਕੋ ਅੱਠ ਸੌ ਰੁਪਏ ਦੇ ਦੋ।
ਅੱਠ ਸੌ ਦੇ ਦੋ ਸੂਟ ਕਰਤੇ ਆ ਬਾਜ਼ਾਰ।
ਆ ਲੋ ਫੜੋ ਡਾਰਕ ਰੰਗ ਵਿਆਹ ਸ਼ਾਦੀਆਂ ਦੇ ਪਾਉਣ ਨੂੰ।
ਹੂੰ
ਆ ਲੋ ਅੱਠ ਸੌ ਰੁਪਏ ਦੇ ਦੋ ਲੋ ਜੀ।
ਹੂੰ ਦੇਖੋ ਜਿਹੜਾ ਬਾਜ਼ਾਰ 'ਚ ਬਾਰਾਂ ਸੌ ਦਾ ਇੱਕ, ਇਹ ਉਹ ਇੱਥੇ ਅੱਠ ਸੌ।
ਆ ਲੋ ਭਾਜੀ, ਲੋ ਚੱਕੋ ਜੀ। ਆ ਲੋ ਫੜੋ ਜੀ, ਬਲੈਕ ਨੇਵੀ ਸਾਰੇ ਲੋ।
ਹੂੰ
ਆ ਚੱਕੋ ਅੱਠ ਸੌ ਦੇ ਦੋ। ਆ ਲੋ ਜੀ।
ਲਓ, ਜਿੰਨਾ ਮਰਜ਼ੀ ਕੱਪੜਾ ਲੈ ਜਾਓ ਤੁਸੀਂ, ਲੈਂਦਿਆਂ ਨੇ ਥੱਕ ਜਾਣਾ, ਬਾਬੇ ਦੀ ਹੱਟੀ ਦੇ ਦਿੰਦਿਆਂ ਨੇ ਨਹੀਂ ਥੱਕਣਾ, ਜਿੰਨਾ ਮਰਜ਼ੀ ਕੱਪੜਾ ਲਈ ਜਾਓ।
ਆਹ ਦੇਖੋ ਆਰ ਕੇ ਗੋਲਡ ਬ੍ਰਾਂਡ ਦਾ ਪੀਸ। ਆਹ ਦੇਖੋ ਚੀਜ਼ਾਂ ਭਾਜੀ, ਪਿਓਰ ਕਾਟਨ ਦਮੀ ਦੇ ਲਾ ਕੇ ਬਾਰਾਂ ਸੌ ਵੀ ਕੀ ਕਹਿਣਾ, ਸੋ ਬਿਊਟੀਫੁਲ, ਬਹੁਤ ਪਿਆਰੀ ਕਾਟਨ ਹੈ।
ਹੂੰ ਹਾਂ ਹਾਂ ਇਦਾਂ ਹੀ ਆ।
ਲੁੱਟ ਪਾਈ ਦੁਕਾਨਦਾਰਾਂ ਨੇ। ਚੱਕੋ ਬਾਬੇ ਦੀ ਹੱਟੀ ਤੋਂ ਹਜ਼ਾਰ ਤੇ ਦੋ।
ਦੇਖੋ ਇਹ ਤੁਹਾਡੇ ਕੋਲ ਚਾਰ ਪੰਜ ਦਿਨ ਆ, ਚਾਰ ਪੰਜ ਦਿਨ ਦੀ ਬਹੁਤ ਵੱਡੀ ਸੇਲ ਆ, ਛੇਤੀ ਆ ਜਾਓ, ਫ੍ਰੀ ਦੇ ਭਾਅ ਕੱਪੜਾ ਆ ਦੇਖੋ।
ਆ ਲੋ ਚੱਕੋ ਹਜ਼ਾਰ ਤੇ ਦੋ। ਆ ਲੋ ਜੀ। ਮੈਂ ਭਾਜੀ ਗਰੰਟੀ ਦਿੰਦਾ, ਬਾਜ਼ਾਰੋਂ ਪੰਜਾਹ ਹਜ਼ਾਰ ਦਾ ਕੱਪੜਾ ਬਾਬੇ ਦੀ ਹੱਟੀ ਤੇ ਲੈ ਜਾਓ ਦਸ ਹਜ਼ਾਰ ਰੁਪਏ ਚੈਲੰਜ ਦੇ ਨਾਲ ਭਾਜੀ।
ਸੋ ਤੁਸੀਂ ਇਹ ਚੈੱਕ ਕਰ ਲਓ, ਪੰਜਾਹ ਹਜ਼ਾਰ ਦੀ ਬਜਾਏ ਤੁਸੀਂ ਦਸ ਹਜ਼ਾਰ ਖਰਚ ਲਓ, ਪੰਜ ਦਿਨ ਤੁਹਾਡੇ ਕੋਲ ਹੈਗੇ ਆ।
ਅੱਜ ਪੰਦਰਾਂ ਪੰਦਰਾਂ ਸੌ ਦਾ ਸੂਟ ਬਾਬੇ ਦੀ ਹੱਟੀ ਨੇ ਕਰਤਾ ਪੰਜ ਸੌ ਰੁਪਏ ਕਰਤਾ ਭਾਜੀ ਪੰਜ ਸੌ।
ਹੂੰ ਇਹ ਵੀ ਪੰਜ ਸੌ ਚ ਕਰਤਾ। ਇਹ ਇਦਾਂ ਵੀ ਕਹਿੰਦੇ ਸਾਰੀ ਦੁਕਾਨ ਲੁਟਾ ਦੇਣੀ ਆ।
ਲੈ ਜਾਓ ਪੰਜ ਸੌ ਰੁਪਏ,
ਬਾਜ਼ਾਰ 'ਚ ਪੰਦਰਾਂ ਸੌ ਦਾ ਇੱਕ ਆ, ਇੱਥੇ ਪੰਦਰਾਂ ਸੌ ਦੇ ਤਿੰਨ, ਮਤਲਬ ਪੰਜ ਪੰਜ ਸੌ ਦੇ ਵਿੱਚ ਆ ਵੀ ਕਰਤੇ ਆ।
ਲੈ ਜਾਓ ਪੰਜ ਸੌ ਰੁਪਏ, ਲੈ ਜਾਓ, ਲੈ ਜਾਓ ਪੰਜ ਸੌ ਰੁਪਏ ਲੈ ਜਾਓ। ਆ ਲੋ ਪਾੜਾ ਸਿਲਕ ਦਾ ਸੂਟ ਬਰਸ਼ ਪੇਂਟ ਦੇ ਨਾਲ। ਉਹ ਪਾੜਾ ਸਿਲਕ ਪੰਦਰਾਂ ਸੌ ਸਤਾਰਾਂ ਸੌ ਦਾ ਸੂਟ ਉਹ ਬਾਬੇ ਦੀ ਹੱਟੀ ਤੇ ਇੱਕ ਨਾ ਇੱਕ ਫ੍ਰੀ ਕਰਤਾ।
ਹੂੰ
ਆ ਲੋ ਨੌ ਸੌ ਦਾ ਦੋ ਲੈ ਜਾਓ।
ਦੇਖੋ ਜਿਹੜਾ ਬਾਜ਼ਾਰ 'ਚ ਬਾਰਾਂ ਪੰਦਰਾਂ ਸੌ ਦਾ ਇੱਕ, ਬਾਬੇ ਦੀ ਹੱਟੀ ਤੇ ਨੌ ਸੌ ਦੇ ਦੋ, ਸਾਢੇ ਚਾਰ ਸੌ ਰੁਪਏ ਦਾ ਸੂਟ, ਜਿੰਨਾ ਮਰਜ਼ੀ ਲੈ ਜਾਓ, ਦੁਪੱਟੇ ਵੀ ਨਾਲ ਹੈ ਵੀ।
ਆ ਚੱਕੋ ਰੰਗ, ਆ ਦੇਖੋ ਡਿਜ਼ਾਈਨ ਇੱਕ ਤੋਂ ਇੱਕ, ਕਲਰ ਚਾਰਟ ਇੱਕ ਤੋਂ ਇੱਕ, ਨਵੇਂ ਤੋਂ ਨਵੀਂ ਚੀਜ਼ ਬਾਬੇ ਦੀ ਹੱਟੀ ਦੇ ਨੌ ਸੌ ਰੁਪਏ ਦੇ ਦੋ।
ਹੂੰ ਦੇਖੋ ਸਾਢੇ ਚਾਰ ਸੌ ਰੁਪਏ ਦਾ ਇਹ ਵੀ ਸੂਟ ਰਹਿ ਗਿਆ, ਰੰਗ ਇਹ 'ਚ ਵੀ ਕਾਫੀ ਹੈਗੇ ਆ। ਚਲੋ ਜੀ ਇੱਧਰ ਤੁਸੀਂ ਚੈੱਕ ਕਰ ਲਓ ਵੀ ਬੀਬੀਆਂ ਨੇ ਥੈਲੇ ਭਰ ਲਏ ਆ, ਫਾਇਦੇ ਬਹੁਤ ਹੋ ਰਿਹਾ। ਬਾਬਾ ਜੀ ਸੌ ਰੁਪਏ ਸੂਟ ਵੀ ਦੇਤਾ, ਹਜ਼ਾਰ ਦੇ ਚਾਰ ਵੀ ਤੇ ਨੌ ਸੌ ਛੇ ਵੀ, ਥੋੜੀ ਉਦੋਂ ਉੱਪਰਲੀ ਵੈਰਾਈਟੀ ਵੀ ਦਿਖਾ ਦਿਓ।
ਆ ਲੋ ਭਾਜੀ ਪੰਦਰਾਂ ਪੰਦਰਾਂ ਅਠਾਰਾਂ ਅਠਾਰਾਂ ਸੌ ਦੇ ਸੂਟ, ਸਲਵਾਰ ਦੇ ਪੌਂਚੇ ਕੱਢੇ ਹੋਏ ਡਿਜ਼ਾਈਨਰ ਸੈਲੀਬ੍ਰਿਟੀਆਂ।
ਹਾਂਜੀ। ਹੂੰ
ਭਾਜੀ ਇਹਦਾ ਵੀ ਰੇਟ ਆਪਾਂ ਰੋਲ ਤੇ ਰੋਲ।
ਹਾਂਜੀ
ਆ ਚੱਕੋ ਜੀ ਸੂਟ ਸੈਲੀਬ੍ਰਿਟੀ ਆਰਟੀਕਲ। ਆ ਲੋ ਜੀ ਪੰਜ ਸੌ ਰੁਪਏ ਸੂਟ ਕਰਤਾ ਪੰਜ ਸੌ ਰੁਪਏ ਜੀ। ਆ ਜੀ ਆ ਦੇਖੋ ਸੈਲੀਬ੍ਰਿਟੀ। ਆ ਲੋ ਬਾਬੇ ਦੀ ਹੱਟੀ ਤੇ ਜਿੰਨੇ ਹੋਲਸੇਲਰ ਹੈ ਨਾ ਭਾਜੀ, ਚੈਲੰਜ ਕਰਦਾ ਰੇਟਾਂ ਦਾ।
ਹਾਂਜੀ। ਹੂੰ
ਪੰਜ ਸੌ ਰੁਪਏ ਸੂਟ, ਕੱਪੜਾ ਨਾ ਵਿਕਿਆ ਵਾਪਸੀ, ਕਿਸੇ ਨੇ ਨਹੀਂ ਕਰਨੀ ਪੰਜਾਬ ਚ ਸਿਵਾਏ ਬਾਬੇ ਦੀ ਹੱਟੀ ਤੋਂ। ਆ ਲੋ ਸੇਲ ਚ ਇਹ ਵੀ ਲਾਤਾ ਪੰਜ ਸੌ ਰੁਪਏ।
ਦੇਖੋ ਬਾਜ਼ਾਰ 'ਚ ਹਜ਼ਾਰ ਰੁਪਏ ਦਾ ਇੱਕ ਮਿਲਦਾ, ਇੱਥੇ ਹਜ਼ਾਰ ਦੇ ਦੋ, ਨਾਲ ਇਹ ਵੀ ਗਾਰੰਟੀ ਆ ਬਈ ਜੇ ਨਾ ਵਿਕਿਆ ਸਾਨੂੰ ਵਾਪਸ ਦੇ ਜਿਓ, ਬਦਲ ਕੇ ਨਵਾਂ ਲੈ ਜਾਓ।
ਆ ਲੋ
ਆ ਦੇਖੋ ਨਾਲ ਦੀ ਨਾਲ ਦੇ ਰਹੇ ਆ। ਜਿਹੜੇ ਕਹਿੰਦੇ ਵੀ ਅਸੀਂ ਬਾਬੇ ਦੀ ਹੱਟੀ ਤੇ ਜਾਂਦੇ ਆ ਸਾਨੂੰ ਕੱਪੜਾ ਮਿਲਦਾ ਨਹੀਂ ਜਾਂ ਦਿੰਦੇ ਨਹੀਂ, ਤੁਸੀਂ ਉਹ ਦੇਖ ਲਓ, ਜਿੱਦਾਂ ਜਿੱਦਾਂ ਖੋਲੀ ਜਾਂਦੇ ਦੇਈ ਜਾਂਦੇ ਆ।
ਭਾਜੀ ਮੈਂ ਤੁਹਾਨੂੰ ਕੀ ਦੱਸਿਆ ਵੀ ਜਿਹੜੇ ਬੰਦੇ ਕਹਿੰਦੇ ਆ ਉਹ ਸਿਰਫ ਦੁਕਾਨਦਾਰ ਨੇ, ਕਿਉਂਕਿ ਸਾਡਾ ਦੁਕਾਨਦਾਰ ਉਹਨਾਂ ਦਾ ਪਹਿਲਾਂ ਹੀ ਕੰਪੀਟੀਸ਼ਨ ਹੈ।
ਹੂੰ ਹਾਂਜੀ।
ਆ ਭੈਣ ਭਰਾ ਆਏ ਆ, ਦੂਰੋਂ ਦੂਰੋਂ ਆਏ ਆ।
ਹੂੰ
ਜੇ ਆਪਾਂ ਕਹਿੰਦੇ ਆ ਆਪਾਂ ਦਿੰਨੇ ਆ, ਐਵੇਂ ਨਹੀਂ ਇੱਥੇ ਮੇਲਾ ਲੱਗਦਾ।
ਜੀ
ਬਾਬੇ ਰਹਿਮਤ ਦੀ ਕਿਰਪਾ ਨਾਲ ਵੱਡਾ ਫਾਇਦਾ ਕਰੀਦਾ ਤਾਂ। ਆ ਪੰਜ ਸੌ ਰੁਪਏ ਦਾ ਸੂਟ ਆ ਭਾਜੀ, ਚੱਲ ਜਾ ਪੰਜ ਸੌ ਰੁਪਏ ਦਾ ਸੂਟ ਕਿੱਦਾਂ ਨਹੀਂ ਮਿਲਣਾ।
ਜੀ ਹਾਂ
ਸਲਵਾਰ ਦੇ ਪੌਂਚੇ ਵੀ ਕੱਢੇ ਹੋਏ ਆ।
ਦੇਖੋ ਘੇਰੇ ਤੇ ਕੰਮ, ਘੇਰੇ ਤੇ ਵੀ ਕੰਮ ਆ, ਗਲੇ ਤੇ ਵੀ ਕੰਮ ਆ, ਪਹੁੰਚੇ ਵੀ ਕੱਢੇ, ਦੁਪੱਟੇ ਵੀ ਤੁਸੀਂ ਚੈੱਕ ਕਰ ਲਓ।
ਆ ਚੱਕੋ ਪੰਜ ਸੌ ਰੁਪਏ ਭਾਜੀ, ਪੰਜ ਸੌ ਰੁਪਏ। ਆ ਲੋ ਜੀ, ਇੱਕ ਤੋਂ ਇੱਕ ਬ੍ਰਾਂਡ ਦਾ ਸੂਟ ਲੈ ਜਾਓ ਬਾਬੇ ਦੀ ਹੱਟੀ ਤੋਂ।
ਹੂੰ
ਆਹ ਦੇਖੋ ਦੁਪੱਟੇ ਨਾਲ ਪੰਜ ਸੌ ਰੁਪਏ।
ਲੋਕ
ਆਹ ਦੇਖੋ ਪੀਸ ਇੱਕ ਤੋਂ ਇੱਕ ਨਵੇਂ ਤੋਂ ਨਵਾਂ ਡਿਜ਼ਾਈਨ। ਇੱਥੇ ਸੂਟ ਭਾਜੀ ਬਾਅਦ ਚ ਖੁੱਲਦਾ, ਕੁਆਲਿਟੀ ਹੈ, ਕੱਪੜਾ ਬ੍ਰਾਂਡ ਹੈ, ਪੰਜ ਸੌ ਰੁਪਏ ਦਾ ਸੂਟ ਹੈ। ਆਹ ਚੱਕੋ ਪੀਸ,
ਚਾਹੇ ਛੋਟੀ ਦੁਕਾਨ ਤੇ ਚੱਲ ਜਾਓ, ਚਾਹੇ ਵੱਡੇ ਸ਼ੋਰੂਮ ਤੇ, ਕਿਸੇ ਨੇ ਪੰਜ ਸੌ ਦੇ ਵਿੱਚ ਨਹੀਂ ਦੇਣਾ।
ਆਹ ਲੋ, ਪੰਜ ਸੌ ਚ ਨਹੀਂ ਦੇਣਾ ਆਪਾਂ, ਦਾਂਗੇ ਅਗਲੇ ਤੀਹ ਦਿਨ ਲਗਾਤਾਰ ਧਮਾਕਾ, ਪਰ ਆਹ ਚਾਰ ਦਿਨ ਵੱਡਾ ਫਾਇਦਾ।
ਹੂੰ ਦੇਖ
ਉੱਨੀ ਉੱਨੀ ਸੌ ਦੇ ਸੂਟ। ਆਹ ਦੇਖੋ ਕੰਮ, ਆਹ ਕਸ਼ਮੀਰੀ ਕੰਮ ਕੀਤਾ ਹੋਇਆ ਸਾਰਾ ਉੱਪਰ, ਪੰਜ ਸੌ ਰੁਪਏ ਸੂਟ, ਪੰਜ ਸੌ ਰੁਪਏ ਕਰਤਾ ਭਾਜੀ, ਦੇਤਾ।
ਹੂੰ ਹਾਂਜੀ। ਅੱਛਾ, ਇਹ ਵੀ ਪੰਜ ਸੌ ਚ, ਪੰਜ ਸੌ ਚ ਡਿਜ਼ਾਈਨ ਬੜੇ ਤੁਹਾਡੇ ਕੋਲ।
ਬ੍ਰਾਂਡਡ ਚੀਜ਼ਾਂ। ਆਹ ਲੋ, ਆਹ ਪੀਸ ਦੀ ਲੁੱਕ ਦੇਖੋ, ਕੰਮ ਦੇਖੋ, ਕੁਆਲਿਟੀ ਦੇਖੋ।
ਹੂੰ ਹਾਂਜੀ।
ਆਹ ਲੋ ਭਾਜੀ ਦੁਪੱਟੇ ਨਾਲ, ਐਦਾਂ ਦੇ ਦੁਪੱਟੇ ਡਿਜ਼ਾਈਨਰ, ਬਾਰਾਂ ਬਾਰਾਂ ਸੌ, ਪੰਦਰਾਂ ਪੰਦਰਾਂ ਸੌ ਵਾਲੇ ਸੂਟ ਪੰਜ ਸੌ ਰੁਪਏ ਕਰਤੇ।
ਹੂੰ
ਆ ਜਾਓ ਬਸ। ਆਹ ਲੋ ਪੰਜ ਸੌ ਰੁਪਏ, ਰੈੱਡ ਕਲਰ ਦਾ ਸੂਟ, ਵੀਹ ਕੱਟ ਗਲਾ, ਸਪੈਸ਼ਲ ਟ੍ਰੈਂਡਿੰਗ ਦੀ ਗਲਾ ਚੱਲਦਾ, ਚੱਕੋ ਪੰਜ ਸੌ ਰੁਪਏ।
ਹੂੰ ਇੱਥੇ ਘਰੋਂ ਬੀਬੀਆਂ ਦਸ ਵੀਹ ਹਜ਼ਾਰ ਰੁਪਇਆ ਲੈ ਕੇ ਆਉਂਦੀਆਂ, ਪਰ ਸਾਡੇ ਸੂਟਾਂ ਰੇਟ ਸੁਣ ਕੇ ਘਰੋਂ ਘਰੋਂ ਮੰਗਾਉਂਦੇ ਫਿਰ ਗੂਗਲ ਪੇ ਤੇ।
ਇੱਥੇ ਆ ਕੇ ਸਭ ਦੇ ਪੈਸੇ ਘਟ ਜਾਂਦੇ ਆ ਭਾਜੀ, ਗੂਗਲ ਪੇ ਤੇ ਜੀ, ਪੇਟੀਐਮ ਤੇ। ਆ ਚੱਕੋ ਪੰਜ ਸੌ ਰੁਪਏ ਦਾ ਸੂਟ ਭਾਜੀ, ਕਲਰ ਦੇਖੋ, ਜਾਮਣੀ ਕੰਮ ਦੇਖੋ ਕਢਾਈ ਦਾ, ਠੀਕ ਹੈ ਜੀ।
ਹੂੰ
ਤੇ ਮਾਲ ਦੁਬਈ ਦਾ, ਜਿਹੜਾ ਮੰਗਦਾ ਸਿਰਫ ਉਹਨੂੰ ਹੀ ਦਈਦਾ।
ਦੇਈਦਾ।
ਆ ਚੱਕੋ ਫਿਰ ਪੰਜ ਸੌ ਦਾ ਸੂਟ, ਐਦਾਂ ਦੀ ਚੀਜ਼ ਨਹੀਂ ਮਿਲਣੀ ਕਿਤੇ, ਪੰਜ ਸੌ ਰੁਪਏ ਚ ਬਾਬੇ ਦੇ ਰੇਟ ਤੇ ਮਿਲੂਗੀ। ਆ ਜਾਓ ਜਲਦੀ ਜਲਦੀ ਵੱਡੇ ਫਾਇਦੇ ਲੈਣ। ਤੇ ਮੈਂ ਰੇਟਾਂ ਦਾ ਚੈਲੰਜ ਕਰ ਰਿਹਾ ਬਾਰ-ਬਾਰ, ਕਿਸੇ ਗੱਲ ਤੋਂ ਕਰ ਰਿਹਾ। ਪਹਿਲੀ ਗੱਲ, ਸਾਡੇ ਨਾਲ ਸਸਤਾ ਕੋਈ ਨਹੀਂ, ਮਾਣ ਨਹੀਂ ਕਰਦੇ ਇਸ ਗੱਲ ਤੇ, ਪ੍ਰਾਊਡ ਕਰਦੇ ਆ ਕਿਉਂਕਿ ਮਿੱਲਾਂ ਤੋਂ ਡਾਇਰੈਕਟ ਲਈਦਾ।
ਹੂੰ
ਤੇ ਦੂਜੀ ਗੱਲ, ਜਿਹੜਾ ਕੱਪੜਾ ਨਾ ਵਿਕਿਆ ਅਸੀਂ ਵਾਪਸੀ ਲਾਂਗੇ ਉਹਨਾਂ ਭੈਣ ਭਰਾਵਾਂ ਕੋਲ ਜਿਹੜੇ ਘਰ ਦਾ ਬੈਠੇ ਆ ਬਿਜ਼ਨਸ ਸ਼ੁਰੂ ਕਰਨਾ ਚਾਹੁੰਦੇ ਆ ਘੱਟ ਪੈਸੇ ਲਾ ਕੇ, ਕਿਉਂਕਿ ਜਿਹੜਾ ਕੱਪੜਾ ਨਾ ਵਿਕਿਆ ਵਾਪਸੀ ਹੋਣਾ।
ਹੂੰ
ਲੁਧਿਆਣੇ ਜਲੰਧਰ ਵਾਂਗੂ ਧੱਕਣਾ ਨਹੀਂਗਾ ਵੀ ਲੈ ਜਾ ਭਾਈ ਬਸ ਪੈਸੇ ਦੇ ਜਾ, ਅਗਲੇ ਦੀ ਮੁੜ ਕੇ ਬਾਤ ਵੀ ਨਹੀਂ ਪੁੱਛਣੀ।
ਹੂੰ ਹੂੰ ਦੇਖੋ, ਸੌ ਸੌ ਰੁਪਏ ਦੇ ਸੂਟ ਇੱਥੇ ਬਹੁਤ ਸਾਰੇ ਹਜ਼ਾਰਾਂ ਦੀ ਗਿਣਤੀ 'ਚ ਆ ਗਏ ਆ, ਤੁਸੀਂ ਆ ਕੇ ਲੈ ਜਾਓ।
ਇੱਥੇ ਸਾਰਾ ਕੁਝ ਨਾਲ ਹੈ।
ਪਰ ਉਹ ਅਸੀਂ ਵੇਚਣ ਵਾਲਿਆਂ ਨੂੰ ਸੌ ਸੌ ਪੰਜਾਹ ਪੰਜਾਹ ਪੀਸ ਨਹੀਂ ਦੇ ਰਹੇ, ਭੈਣਾਂ ਭਰਾਵਾਂ ਨੂੰ ਸਾਰਿਆਂ ਨੂੰ ਵੰਡ ਕੇ ਦੇ ਰਹੇ ਆ, ਕਿਉਂਕਿ ਹਰ ਕਿਸੇ ਦਾ ਫਾਇਦਾ ਹੋ ਜਾਵੇ।
ਆਹ ਲੋ,
ਸੋ ਅੱਠ ਸੌ ਵਾਲਾ, ਹਜ਼ਾਰ ਵਾਲਾ ਸੂਟ ਤੁਹਾਨੂੰ ਸੌ ਰੁਪਏ ਦਾ ਦਿੱਤਾ ਤੇ ਦਵਾਂਗੇ ਵੀ। ਤੁਹਾਡੇ ਕੋਲ ਚਾਰ ਪੰਜ ਦਿਨ ਹੈਗੇ ਆ, ਇੰਨੇ ਦਿਨਾਂ 'ਚ ਆ ਜਾਓ, ਲੈ ਜਾਓ ਸੌ ਸੌ ਰੁਪਏ ਦੇ ਵਿੱਚ ਸੂਟ,
ਆਹ ਦੇਖ, ਆਹ ਚੱਕਰੀ ਵਿਆਹ ਸ਼ਾਦੀਆਂ ਲਈ ਸੂਟ ਲੈਣੇ ਆ ਅੱਠ ਦਸ ਹਜ਼ਾਰ ਰੁਪਏ ਦਾ, ਬਾਬੇ ਰੇਟ ਦਾ ਦੋ ਹਜ਼ਾਰ ਰੁਪਏ ਦਾ ਪੀਸ ਦਾਂਗੇ। ਇੱਕ ਤੋਂ ਇੱਕ ਆਰਟੀਕਲ ਹੈ, ਕੋਈ ਦੋ ਸੌ ਤਿੰਨ ਸੌ ਲਈ ਬਜਾਜੀ ਨਹੀਂ ਲੈ ਕੇ ਬੈਠੇ ਭਾਜੀ।
ਅੱਸੀ ਅੱਸੀ ਪਰਸੈਂਟ ਤੱਕ ਡਿਸਕਾਊਂਟ।
ਪੂਰਾ ਧਮਾਕਾ, ਚਾਰ ਦਿਨ ਵੱਡਾ ਫਾਇਦਾ। ਆ ਜਾਓ, ਜੇ ਕਹਿੰਦੇ ਹੋ ਤੁਸੀਂ ਵੋਟਾਂ ਬਾਅਦ ਚ ਜਾਣਾ, ਵੋਟ ਪਾਓ ਸਿੱਧਾ ਬਾਬੇ ਦੀ ਹੱਟੀ ਜਾਓ।
ਹੂੰ
ਸਤਿ ਸ੍ਰੀ ਅਕਾਲ ਜੀ। ਬਾਬੇ ਦੀ ਹੱਟੀ ਵਾਲਾ ਵੱਡਾ ਫਾਇਦਾ ਹੋਣ ਜਾ ਰਿਹਾ। ਦੁਕਾਨ ਦਾ ਟਾਈਮ ਵਧਾ ਦਿੱਤਾ ਗਿਆ ਗਰਮੀ ਕਰਕੇ। ਸਵੇਰੇ ਜਿਹੜੇ ਭੈਣ ਭਰਾ ਜਲਦੀ ਜਲਦੀ ਆਉਂਦੇ ਸੀ ਸੱਤ ਅੱਠ ਵਜੇ, ਉਹ ਆਣ। ਜਿਹੜੇ ਦੁਪਹਿਰੇ ਨਹੀਂ ਆ ਸਕਦੇ, ਸਭ ਨੂੰ ਪਤਾ ਦੁਕਾਨ ਦਾ ਟਾਈਮ ਹੈ ਛੇ ਵਜੇ, ਹੁਣ ਕਰਤਾ ਰਾਤ ਦੇ ਦਸ ਵਜੇ ਤੱਕ।
ਅੱਛਾ, ਸਰਵਿਸ ਵਧਾ ਦਿੱਤੀ ਹੈਗੀ ਲੋਕਾਂ ਨੇ।
ਸਰਵਿਸ ਵਧਾ ਦਿੱਤੀ ਹੈ ਕਿਉਂਕਿ ਸ਼ਾਮ ਨੂੰ ਰਸ਼ ਪੈਂਦਾ ਤੇ ਫਿਰ ਸਾਡਾ ਟਾਈਮ ਹੁੰਦਾ ਕਲੋਜ਼ਿੰਗ ਦਾ।
ਹੂੰ
ਐਦਾਂ ਦੀਆਂ ਚੀਜ਼ਾਂ ਲੈ ਜਾਓ ਪੰਜ ਸੌ ਰੁਪਏ।
ਸੋ ਛੇਤੀ ਆ ਜਾਓ, ਆਉਣਾ ਬਾਬੇ ਦੀ ਹੱਟੀ ਆ, ਜਮਸ਼ੇਰ ਖਾਸ ਆ, ਸਾਰਿਆਂ ਨੂੰ ਕੱਪੜਾ ਮਿਲ ਰਿਹਾ। ਇੱਧਰ ਦੇਖ, ਕੈਮਰਾ ਮਾਰ ਕੇ ਦਿਖਾ ਦਿਓ। ਸਵੇਰ ਦਾ ਟਾਈਮ ਆ, ਅੱਠ ਸਾਢੇ ਅੱਠ ਵਜੇ ਰਸ਼ ਪੈਣਾ ਸ਼ੁਰੂ ਹੋ ਜਾਂਦਾ। ਤੁਸੀਂ ਵੀ ਆ ਜਾਓ। ਸੌ ਰੁਪਏ ਦਾ ਸੂਟ ਲੈਣਾ ਤੁਸੀਂ, ਨੌ ਸੌ ਦੇ ਛੇ ਲੈਣੇ ਆ, ਹਜ਼ਾਰ ਦੇ ਪੰਜ ਲੈਣੇ ਆ, ਪੰਜ ਸੌ ਦੇ ਦੋ ਲੈਣੇ ਆ, ਜਾਂ ਪੰਦਰਾਂ ਪੰਦਰਾਂ ਸੌ ਵਾਲੇ ਸੂਟ ਪੰਜ ਪੰਜ ਸੌ ਚ ਲੈਣੇ ਆ। ਤੇ ਚਾਰ ਪੰਜ ਦਿਨ ਤੁਹਾਡੇ ਕੋਲ ਹੈਗੇ ਆ, ਸ਼ਨੀਵਾਰ, ਐਤਵਾਰ, ਸੋਮਵਾਰ, ਮੰਗਲਵਾਰ ਆ ਜਾਓ, ਬਹੁਤ ਸਾਰੇ ਫਾਇਦੇ ਕਰਾਂਗੇ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh Tv, Jamsher ਖਾਸ।